ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ ਚੋਪੜਾ। Rajvir Jawanda ਦੀ ਸਿਹਤ ਦੇ ਨਾਲ ਜੁੜੀ ਹੋਈ ਅਪਡੇਟ ਸਾਹਮਣੇ ਆ ਰਹੀ ਹੈ। Fortis ਹਸਪਤਾਲ ਦੇ ਵੱਲੋਂ ਫਲੱਡ ਮਾਫੀ Fortis Hospital ਦੇ ਵੱਲੋਂ ਮੈਡੀਕਲ ਬੁਲੇਟਿਨ ਜੋ ਕਿ ਜਾਰੀ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਜੋ Rajvir Jawanda ਦੇ ਸਿਰ ਦੇ ਉੱਪਰ ਗੁੱਝੀ ਸੱਟ ਲੱਗੀ ਹੈ, ਜਿਸ ਦੇ ਕਾਰਨ ਜੋ ਰਿਕਵਰੀ ਹੈ ਉਹ ਬਹੁਤ ਹੌਲੀ ਹੋ ਰਹੀ ਹੈ ਤੇ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਅਜੇ ਵੀ ਜੋ Rajvir Jawanda ਹੈ ਉਹ ਵੈਂਟੀਲੇਟਰ ਦੇ ਉੱਪਰ ਨੇ। ਤੇ ਬਾਕੀ ਜਾਣਕਾਰੀ ਦੇ ਲਈ ਸਾਡੇ ਨਾਲ ਵਨੀਤ ਜੁੜ ਚੁੱਕੇ ਨੇ। ਜੀ ਵਨੀਤ, ਡਾਕਟਰ ਦੇ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ?
ਬਿਲਕੁਲ, ਦੇਖੋ, Rajvir Jawanda ਦੀ ਗੱਲ ਕਰੀਏ, ਲਗਾਤਾਰ ਇਲਾਜ ਚੱਲ ਰਿਹਾ ਹੈ, ਕਲੋਜ਼ ਮੋਨੀਟਰਿੰਗ ਦੇ ਵਿੱਚ ਨੇ ਔਰ ਨਿਊਰੋ ਸਰਜਨ ਦੀ ਗੱਲ ਕਰੀਏ, ਹਾਰਟ ਸਪੈਸ਼ਲਿਸਟ ਡਾਕਟਰਾਂ ਦੀ ਗੱਲ ਕਰੀਏ ਜਾਂ ਹੋਰ ਜਿਸ ਢੰਗ ਦੇ ਨਾਲ ਟਰੋਮਾ ਸਰਜਰੀ ਵਾਲੇ ਡਾਕਟਰ ਨੇ, ਉਹ ਸਾਰੇ ਜਿਹੜੇ ਨੇ ਉਹ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਲਿਆਉਣ ਦੀ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। ਇਸ ਵਕਤ ਜਿਹੜੇ ਸਾਡੇ ਕੋਲ ਮੈਡੀਕਲ ਬੁਲੇਟਿਨ ਆਇਆ, ਉਸ ਮੈਡੀਕਲ ਬੁਲੇਟਿਨ ਦੇ ਵਿੱਚ ਹਾਲਾਂਕਿ ਕਿਹਾ ਜਾ ਰਿਹਾ ਕਿ ਕ੍ਰਿਟੀਕਲ ਕੰਡੀਸ਼ਨ ਹਜੇ ਵੀ ਹੈ, ਵੈਂਟੀਲੇਟਰ ਦੇ ਉੱਪਰ ਰੱਖਿਆ ਹੋਇਆ, ਲੇਕਿਨ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਤਰਫੋਂ ਵੀ ਉਹਨਾਂ ਦੇ ਮੈਡੀਕਲ ਬੁਲੇਟਿਨ ਬਾਰੇ ਜਾਣਕਾਰੀ ਦਿੱਤੀ ਗਈ ਹੈ, ਮੈਡੀਕਲ ਹਾਲਾਤ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ ਕੱਲ ਜਦੋਂ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ ਤੇ ਉਸ ਸਮਾਂ ਕਾਰਡੀਅਕ ਅਰੈਸਟ ਹੋਇਆ ਸੀ, ਲੇਕਿਨ ਅੱਜ ਜਿਹੜੇ ਉਹਨਾਂ ਦੇ ਹਾਲਾਤ ਨੇ ਕਿ ਅੱਜ ਹਾਰਟ ਬੀਟ ਜਿਹੜੀ ਹੈ, ਪਲਸ ਰੇਟ ਜਿਹੜਾ ਹੈ ਉਹ ਨਾਰਮਲ ਹੈ, ਯਾਨੀ ਕੱਲ ਲਗਾਤਾਰ ਹਾਰਟ ਰੇਟ ਜਿਹੜਾ ਹੈ, ਹਾਰਟ ਬੀਟ ਜਿਹੜੀ ਹੈ, ਪਲਸ ਰੇਟ ਜਿਹੜਾ ਫਲਕਚੁਏਟ ਹੋ ਰਿਹਾ ਸੀ, ਲੇਕਿਨ ਅੱਜ ਉਹ ਨਾਰਮਲ ਸਥਿਤੀ ਦੇ ਵਿੱਚ ਹੈ। ਇਸ ਦੇ ਨਾਲ ਹੀ ਜਿਸ ਢੰਗ ਦੇ ਨਾਲ ਜਿਹੜਾ ਕਿਹਾ ਜਾ ਰਿਹਾ ਹੈ ਕਿ ਕੱਲ ਚਾਰ ਜਿਹੜਾ ਲਾਈਫ ਸੇਵਿੰਗ ਸਪੋਰਟ ਦੇ ਉੱਪਰ ਸੀ, ਯਾਨੀ ਚਾਰ ਯੂਨਿਟਾਂ ਲਾਈਆਂ ਹੋਈਆਂ ਸੀ, ਅੱਜ ਉਹ ਯੂਨਿਟਾਂ ਘਟਾ ਕੇ ਇੱਕ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਲਗਾਤਾਰ ਉਹਨਾਂ ਦੀ ਸਿਹਤ ਦੇ ਵਿੱਚ ਜ਼ਰੂਰ ਸੁਧਾਰ ਹੋ ਰਿਹਾ, ਲੇਕਿਨ ਟਾਈਮ ਕਰੂਸ਼ਲ ਹੈ। ਇਸੇ ਕਰਕੇ ਹਰ ਕੋਈ ਜੋ ਵੀ ਇੱਥੇ ਪਹੁੰਚ ਰਿਹਾ ਉਹ ਇਹੀ ਕਹਿ ਰਿਹਾ ਕਿ ਅਰਦਾਸਾਂ ਕਰੋ, ਕਿਉਂਕਿ ਅਰਦਾਸਾਂ ਦੇ ਵਿੱਚ ਸ਼ਕਤੀ ਬਹੁਤ ਹੁੰਦੀ ਹੈ। ਲੇਕਿਨ ਓਵਰਆਲ ਕੱਲ ਨਾਲੋਂ ਉਹਨਾਂ ਦੀ ਕੰਡੀਸ਼ਨ ਦੇ ਵਿੱਚ ਸੁਧਾਰ ਜ਼ਰੂਰ ਹੋਇਆ, ਉਹਨਾਂ ਦਾ ਜਿਹੜਾ ਸਰੀਰ ਹੈ ਉਹ ਰਿਸਪੌਂਡ ਕਰਨਾ ਸ਼ੁਰੂ ਹੋਇਆ। ਹਾਲਾਂਕਿ ਸਿਰ ਦੀ ਜਿਹੜੀ ਚੋਟ ਹੈ, ਉਸ ਚੋਟ ਕਰਕੇ ਸਮਾਂ ਜ਼ਰੂਰ ਲੱਗੇਗਾ, ਲੇਕਿਨ ਜਿਸ ਢੰਗ ਦਾ ਮੈਡੀਕਲ ਬੁਲੇਟਿਨ ਆਇਆ ਔਰ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਛਾਤੀ ਦੀ MRI ਵੀ ਕਰਾਈ ਜਾਏਗੀ, ਇਸ ਤੋਂ ਇਲਾਵਾ ਜਿਹੜੀ ਸਿਰ ਦੇ ਵਿੱਚ ਸੱਟ ਹੈ ਉਸ ਦੀ ਵੀ MRI ਜਿਹੜੀ ਹੈ ਉਹ ਛੇਤੀ ਕਰਾਈ ਜਾਏਗੀ। ਉਹਨਾਂ ਦੀ ਰਿਪੋਰਟ ਵੇਖਣ ਵਾਲੀ ਗੱਲ ਰਹੇਗੀ ਕਦੋਂ MRIਆਂ ਕਰਾਈਆਂ ਜਾਂਦੀਆਂ ਨੇ ਔਰ ਉਹਨਾਂ ਦੀ ਰਿਪੋਰਟ ਜਿਹੜੀ ਹੈ ਕਿਸ ਢੰਗ ਦੀ ਰਹਿੰਦੀ ਹੈ।
ਜੀ ਵਨੀਤ, ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਜੋ Rajvir Jawanda ਹੈ ਉਸ ਨੂੰ ਹੋਰ ਵੀ ਸੱਟਾਂ ਲੱਗੀਆਂ ਨੇ ਜਾਂ ਫਿਰ ਬਾਡੀ ਦੇ ਵਿੱਚ ਕੋਈ ਫ੍ਰੈਕਚਰਸ ਜਾਂ ਕੁਝ ਅਜਿਹੀਆਂ ਗੱਲਾਂ ਵੀ ਕਹੀਆਂ ਗਈਆਂ ਨੇ ਡਾਕਟਰ
ਦੇਖੋ, ਕਈ ਸੱਟਾਂ ਨੇ, ਕਈ ਸੱਟਾਂ ਨੇ, ਸਿਰ ਦੇ ਵਿੱਚ ਸੱਟ ਹੈ, ਗਰਦਨ ਦੇ ਵਿੱਚ ਸੱਟ ਹੈ, ਇਸ ਤੋਂ ਇਲਾਵਾ ਜੇ ਸੱਟਾਂ ਦੀ ਗੱਲ ਕਰੀਏ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਸੱਟ ਹੈ, ਪਸਲੀਆਂ ਦੇ ਵਿੱਚ ਵੀ ਸੱਟਾਂ ਲੱਗੀਆਂ ਹੋਈਆਂ ਨੇ, ਯਾਨੀ ਸੱਟਾਂ ਖਾਸੀਆਂ ਲੱਗੀਆਂ ਹੋਈਆਂ ਨੇ। ਔਰ ਗੁੰਮ ਚੋਟਾਂ, ਜਿਹਨੂੰ ਅੰਦਰੂਨੀ ਸੱਟਾਂ ਦੀ ਗੱਲ ਕਰੀਏ, ਅੰਦਰੂਨੀ ਸੱਟਾਂ ਜਿਹੜੀਆਂ ਨੇ ਉਹ ਇੱਥੇ ਲੱਗੀਆਂ ਹੋਈਆਂ ਨੇ, ਲੇਕਿਨ ਲਗਾਤਾਰ ਉਹਨਾਂ ਨੂੰ ਕਿਉਰ, ਉਹਨਾਂ ਨੂੰ ਜਿਹੜਾ ਕਹਿ ਸਕਦੇ ਹਾਂ ਇਸ ਕੰਡੀਸ਼ਨ ਚੋਂ ਬਾਹਰ ਕੱਢਣ ਦੀ ਡਾਕਟਰਾਂ ਦੀ ਇੱਕ ਪ੍ਰੋਪਰ ਟੀਮ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਔਰ ਉਹਨਾਂ ਨੂੰ ਮਿਲਣ ਵਾਲੇ ਜਿਹੜੇ ਨੇ ਉਹ ਵੀ ਇੱਥੇ ਲਗਾਤਾਰ ਪਹੁੰਚ ਰਹੇ ਨੇ, ਸਿਹਤ ਦਾ ਵੇਰਵਾ ਉਹ ਵੀ ਦਿੰਦੇ ਨਜ਼ਰ ਆ ਰਹੇ ਨੇ, ਲੇਕਿਨ ਕੱਲ ਨਾਲੋਂ ਜ਼ਰੂਰ ਥੋੜਾ ਬਹੁਤ ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਜ਼ਰੂਰ ਹੋਇਆ। ਜੀ।
ਜੀ, ਤਮਾਮ ਜਾਣਕਾਰੀ ਦੇ ਲਈ ਬਹੁਤ ਧੰਨਵਾਦ।
ਜੀ ਹਾਂ, ਦੱਸਦੇ ਕਿ Rajvir Jawanda ਦੀ ਹਾਲਤ ਦੇ ਵਿੱਚ ਜੋ ਕਿ ਥੋੜਾ ਬਹੁਤ ਸੁਧਾਰ ਹੁੰਦਾ ਹੈ ਨਜ਼ਰ ਆ ਰਿਹਾ ਹੈ। ਹੁਣ ਉਹਨਾਂ ਦੀ ਬਾਡੀ ਹੈ ਜੋ ਰਿਸਪੌਂਡ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਅੱਜ ਉਹਨਾਂ ਦੇ ਬਾਡੀ ਦੀ MRI ਕਰਵਾਈ ਜਾਵੇਗੀ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਜੋ ਉਹਨਾਂ ਦੀ ਹਾਰਟ ਬੀਟ ਹੈ, ਉਹ ਪਹਿਲੇ ਤੋਂ ਨਾਰਮਲ ਹੋ ਚੁੱਕੀ ਹੈ ਤੇ ਬਾਕੀ ਹੁਣ Rajvir Jawanda ਖਤਰੇ ਤੋਂ ਬਾਹਰ ਨਜ਼ਰ ਆ ਰਹੇ ਨੇ ਤੇ ਡਾਕਟਰਸ ਦੇ ਵੱਲੋਂ ਉਹਨਾਂ ਦੀ ਜਾਂ ਜਿੰਨਾ ਵੀ ਟੀਮਾਂ ਨੇ, ਉਹ ਲਗਾਤਾਰ ਰਾਜਵੀਰ ਦੀ ਖਿਆਲ ਦੇ ਵਿੱਚ ਲੱਗੀਆਂ ਹੋਈਆਂ ਨੇ।